ਟ੍ਰੇਨਿੰਗ ਲੈ ਲਈ।
ਹਾਂਜੀ ਹਾਂਜੀ।
ਟ੍ਰੇਨਿੰਗ ਲੈਣ ਤੋਂ ਬਾਅਦ ਉਹ ਕੋਈ ਬਹੁਤ ਮਤਲਬ ਸਮਰੱਥ ਘਰੋਂ ਨਹੀਂ ਹੈ ਕਿ ਉਹ ਮਤਲਬ ਲੱਖ ਲੱਖ ਰੁਪਏ ਦੇ 10 ਪਸ਼ੂ ਖਰੀਦ ਲਏ ਜਾਂ ਐਵੇਂ, ਤਾਂ ਫਿਰ ਉਹਦੇ ਵਿੱਚ ਵੀ ਸਰਕਾਰ ਕੋਈ ਮਦਦ ਕਰਦੀ?
ਜੀ ਜੀ ਜੀ। ਜੀ ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਪੰਜਾਬ ਸਰਕਾਰ ਨੇ ਡੇਅਰੀ ਦੇ ਵਿੱਚ ਬੜੀਆਂ ਸਕੀਮਾਂ ਬਣਾਈਆਂ ਨੇ। ਪਸ਼ੂ ਖਰੀਦਣ ਤੋਂ ਲੈ ਕੇ ਮਸ਼ੀਨਰੀ ਤੱਕ ਸਾਰੀਆਂ ਸਕੀਮਾਂ ਹੈਗੀਆਂ ਨੇ। ਦੋ ਪਸ਼ੂ, ਦੋ ਮੱਝਾਂ ਜਾਂ ਦੋ ਗਾਵਾਂ, ਪੰਜ ਪਸ਼ੂ, ਪੰਜ ਮੱਝਾਂ ਜਾਂ ਪੰਜ ਗਾਵਾਂ, 10 ਪਸ਼ੂ, 10 ਮੱਝਾਂ ਜਾਂ 10 ਗਾਵਾਂ, 20 ਪਸ਼ੂ, 20 ਮੱਝਾਂ ਜਾਂ 20 ਗਾਵਾਂ। ਆਪਾਂ ਜੇ 20 ਮੱਝਾਂ ਲੈਣੀਆਂ ਤੇ 20 ਮੱਝਾਂ ਹੀ ਲੈਣੀਆਂ। ਆਪਾਂ ਉਹ 'ਚ ਇਹ ਨਹੀਂ ਕਰ ਸਕਦੇ ਕਿ ਮੈਂ 10 ਗਾਵਾਂ ਲੈਣਾ, 10 ਮੱਝਾਂ ਲੈਣਾ। ਜੇ 10 ਗਾਵਾਂ ਦਾ ਕੇਸ ਆ ਤੇ 10 ਗਾਵਾਂ ਹੀ ਲੈਣੀਆਂ, 10 ਮੱਝਾਂ ਦੀ ਗੱਲ ਨਹੀਂ ਕਰਨੀ ਆਪਾਂ। ਇਸ ਕਰਕੇ ਉਹ ਟ੍ਰੇਨਿੰਗ ਕਰਨ ਤੋਂ ਬਾਅਦ ਉਹ ਸਾਰੇ ਹੀ ਪਸ਼ੂ ਜਿਹੜੇ ਆ ਉਹ ਆਪਾਂ ਬੈਂਕ ਤੋਂ ਘੱਟ ਵਿਆਜ 'ਤੇ ਆਪਾਂ ਨੂੰ ਮਿਲ ਸਕਦੇ ਆ। ਉਹ ਟ੍ਰੇਨਿੰਗ ਸੈਂਟਰ 'ਤੇ ਸਾਰਾ ਕੁਝ ਸਮਝਾ ਦਿੰਦੇ ਆ ਕਿ ਤੁਸੀਂ ਕਿੱਥੇ ਫਾਈਲ ਭਰਨੀ ਆ, ਕਿਵੇਂ ਕਰਨਾ। ਉਹ ਸਾਰਾ ਕੁਝ ਸਮਝ ਕੇ ਤੇ ਤੁਸੀਂ ਉਹ ਬੈਂਕ 'ਚ ਅਪਲਾਈ ਕਰੋਗੇ। ਸਾਡੇ ਡਿਪਾਰਟਮੈਂਟ ਵਾਲੇ ਉਹ ਉਹਨੂੰ ਉਹਦਾ ਕੇਸ ਬੈਂਕ 'ਚ ਭੇਜਣਗੇ, ਫਿਰ ਉਹ ਬੈਂਕ ਉਹਨੂੰ ਲੋਨ ਦੇ ਦੇਗਾ, ਘੱਟ ਵਿਆਜ 'ਤੇ ਲੋਨ ਮਿਲੇਗਾ। ਫਿਰ ਸਬਸਿਡੀ ਮਿਲਣੀ ਆ ਇਹਨਾਂ ਨੂੰ। ਹਰੇਕ ਪਸ਼ੂ 'ਤੇ ਆਪਾਂ ਨੂੰ 25% ਸਬਸਿਡੀ ਹੈਗੀ ਆ ਜਨਰਲ ਕੈਟਾਗਰੀ ਨੂੰ ਤੇ 35% ਸਬਸਿਡੀ ਹੈਗੀ ਆ ਜਿਹੜੇ SC ਸਾਡੇ ਵੀਰ ਆ ਉਹਨਾਂ ਨੂੰ ਸਬਸਿਡੀ ਹੈਗੀ ਆ। ਇੱਕ ਪਸ਼ੂ ਦੀ ਕੀਮਤ ਤਕਰੀਬਨ 70,000 ਆ ਜੋ ਸਰਕਾਰ ਵੱਲੋਂ ਨਿਯਤ ਕੀਤੀ ਗਈ ਆ, ਤੇ ਉਹਦੇ 'ਤੇ 25% ਤੇ 35% ਸਬਸਿਡੀ ਹੈਗੀ।
ਠੀਕ ਹੈ।